ਪਿਛਲੇ ਕਈ ਸਾਲਾਂ ਤੋਂ ਥਾਣਿਆਂ ਕਚਹਿਰੀਆਂ ਦੀਆਂ ਠੋਕਰਾਂ ਖਾ ਰਹੀ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਝਾੜੀਵਾਲਾ ਦੀ ਨਵ ਵਿਆਹੁਤਾ ਲੜਕੀ ਨੂੰ ਉਸ ਵੇਲੇ ਰਾਹਤ ਮਿਲੀ, ਜਦੋਂ ਥਾਣਾ ਸਦਰ ਫਰੀਦਕੋਟ ਪੁਲਿਸ ਵੱਲੋਂ ਉਕਤ ਪੀੜਤ ਲੜਕੀ ਦੇ ਬਿਆਨਾਂ ਤੇ ਉਸਦੇ NRI ਪਤੀ ਗੁਰਪ੍ਰੀਤ ਸਿੰਘ ਵੜਿੰਗ ਅਤੇ ਸੱਸ ਲਖਵਿੰਦਰ ਕੌਰ ਤੇ ਵੱਖ-ਵੱਖ ਧਾਰਾਵਾਂ ਤਹਿਤ ਪਰਚਾ ਦਰਜ ਕੀਤਾ ਗਿਆ। Real Fact News ਦੇ ਨਾਲ ਫੋਨ ਤੇ ਗੱਲਬਾਤ ਕਰਦਿਆਂ ਉਕਤ ਪੀੜਤ ਮਹਿਲਾ ਨੇ ਆਪਣੀ ਦਰਦ ਭਰੀ ਦਾਸਤਾਨ ਸੁਣਾਈ। ਜ਼ਿਕਰਯੋਗ ਹੈ ਕਿ Real Fact News ਉਕਤ ਦਾਅਵਿਆਂ ਦੀ ਪੁਸ਼ਟੀ ਨਹੀਂ ਕਰਦਾ, ਪਰੰਤੂ ਜੇਕਰ ਉਕਤ ਪੀੜਤ ਲੜਕੀ ਦੀਆਂ ਗੱਲਾਂ ਨੂੰ ਸੱਚ ਮੰਨਿਆ ਜਾਵੇ ਤਾਂ ਮਾਮਲਾ ਬੇਹੱਦ ਸੰਗੀਨ ਬਣਦਾ ਹੈ। ਆਓ ਸੁਣਦੇ ਹਾਂ Real Fact News ਨਾਲ ਗੱਲਬਾਤ ਕਰਦਿਆਂ ਕੀ ਕਿਹਾ ਪੀੜਤ ਲੜਕੀ ਹਰਿੰਦਰ ਕੌਰ ਝਾੜੀਵਾਲਾ ਨੇ।
ਪਿੰਡ ਝਾੜੀਵਾਲਾ ਤੋਂ ਹਰਿੰਦਰ ਕੌਰ, ਉਹ ਮਹਿਲਾ, ਉਹ ਭੈਣ ਸਾਡੀ ਮੌਜੂਦ ਹੈ, ਜਿਨ੍ਹਾਂ ਨੇ ਇੱਕ ਲੰਬੇ ਸੰਘਰਸ਼ ਤੋਂ ਬਾਅਦ ਜਿਹੜਾ ਮਾਮਲਾ ਦਰਜ ਕੀਤਾ ਗਿਆ ਸਦਰ ਥਾਣਾ ਫਰੀਦਕੋਟ ਦੇ ਵਿੱਚ। ਸਦਰ ਥਾਣਾ ਫਰੀਦਕੋਟ ਦੇ ਵਿੱਚ ਇੱਕ ਪਰਚਾ ਦਰਜ ਕੀਤਾ ਗਿਆ ਗੁਰਪ੍ਰੀਤ ਸਿੰਘ ਵੜਿੰਗ ਤੇ ਉਹਨਾਂ ਦੀ ਮਾਤਾ ਲਖਵਿੰਦਰ ਕੌਰ, ਦੋਨਾਂ ਦੇ ਉੱਪਰ ਇਹ ਪਰਚਾ ਦਰਜ ਕੀਤਾ ਗਿਆ ਹੈ। ਤੇ ਇਹ ਮਾਮਲਾ ਸਾਰਾ ਕੀ ਹੈ, ਸਾਡੀ ਭੈਣ ਹਰਿੰਦਰ ਕੌਰ ਇਸ ਵਕਤ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਹੈ। ਸਤਿ ਸ਼੍ਰੀ ਅਕਾਲ ਭੈਣ, ਤੁਹਾਨੂੰ ਮੇਰੀ ਆਵਾਜ਼ ਆ ਰਹੀ ਹੈ ਜੀ?
ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ।
ਜੀ, ਮੈਂ Real Fact News ਤੋਂ ਪ੍ਰਦੀਪ ਢਿੱਲੋਂ ਗੱਲ ਕਰ ਰਿਹਾ ਜੀ। ਤੇ ਭੈਣ, ਕੀ ਹੈ ਮਾਮਲਾ ਸਾਰਾ ਜਿਹੜਾ ਤੁਹਾਨੂੰ ਤੁਸੀਂ ਕਿਹਾ ਵੀ ਲੰਮਾ ਸਮਾਂ ਹੋ ਗਿਆ ਤੁਹਾਨੂੰ ਦਰ-ਦਰ ਦੀਆਂ ਠੋਕਰਾਂ ਖਾਂਦਿਆਂ ਤੇ ਇਨਸਾਫ ਦੀ ਗੁਹਾਰ ਲਗਾਉਂਦਿਆਂ, ਤੇ ਹੁਣ ਥਾਣਾ ਸਦਰ ਫਰੀਦਕੋਟ ਦੇ ਵਿੱਚ ਇੱਕ ਪਰਚਾ ਦਰਜ ਹੋਇਆ ਹੈ ਗੁਰਪ੍ਰੀਤ ਸਿੰਘ ਵੜਿੰਗ ਤੇ ਲਖਵਿੰਦਰ ਕੌਰ। ਪਹਿਲਾਂ ਤਾਂ ਮੈਂ ਇਹ ਜਾਣਨਾ ਚਾਹੂੰਗਾ ਕਿ ਗੁਰਪ੍ਰੀਤ ਸਿੰਘ ਵੜਿੰਗ ਕੌਣ ਨੇ ਤੇ ਲਖਵਿੰਦਰ ਕੌਰ ਕੌਣ ਹੈ, ਤੁਹਾਡੇ ਕੀ ਲੱਗਦੇ ਆ?
ਗੁਰਪ੍ਰੀਤ ਸਿੰਘ ਮੇਰੇ ਹਸਬੰਡ ਨੇ ਔਰ ਲਖਵਿੰਦਰ ਕੌਰ ਮੇਰੇ ਸੱਸ ਲੱਗਦੇ ਨੇ ਜੀ, ਮੇਰੇ ਹਸਬੰਡ ਦੇ ਮਾਤਾ ਜੀ।
ਜੀ, ਤੇ ਮਾਮਲਾ ਕੀ ਹੈ, ਕਿਉਂ ਤੁਸੀਂ ਦਰਖਾਸਤ ਜਿਹੜੀ ਦਿੱਤੀ ਉਹਨਾਂ ਦੇ ਖਿਲਾਫ ਤੇ ਤੁਸੀਂ ਕਿਹਾ ਇਨਸਾਫ ਦੀ ਮੰਗ ਕਰ ਰਹੇ ਹੋ, ਕੀ ਮਾਮਲਾ ਹੈ?
ਵੀਰ ਜੀ, ਮਾਮਲਾ ਇਹ ਹੈ ਕਿ ਮੇਰਾ ਵਿਆਹ ਜਿਹੜਾ ਹੋਇਆ ਸੀਗਾ, ਇਹ 25 ਅਪ੍ਰੈਲ 2021 ਨੂੰ ਹੋਇਆ ਸੀ।
ਜੀ।
ਵਿਆਹ ਦੇ ਦੌਰਾਨ ਇਹਨਾਂ ਨੇ ਸਾਡੇ ਤੋਂ ਕੋਈ ਵੀ ਦਾਜ ਦਹੇਜ ਦੀ ਮੰਗ ਨਹੀਂ ਕੀਤੀ ਸੀ। ਬਿਲਕੁਲ ਸਿੰਪਲ ਤਰੀਕੇ ਨਾਲ ਸਿੱਖ ਰੀਤੀ ਰਿਵਾਜਾਂ ਦੇ ਅਨੁਸਾਰ ਮੇਰਾ ਵਿਆਹ ਹੋਇਆ ਸੀ ਇੱਥੇ ਝਾੜੀਵਾਲਾ ਪਿੰਡ ਵਿੱਚ। ਬਟ ਜਿੱਦਾਂ ਵਿਆਹ ਤੋਂ ਥੋੜੇ ਦਿਨਾਂ ਬਾਅਦ ਹੀ ਮੈਨੂੰ ਪਤਾ ਲੱਗਾ ਕਿ ਮੇਰਾ ਹਸਬੰਡ ਨਸ਼ਾ ਬਹੁਤ ਜ਼ਿਆਦਾ ਕਰਦਾ ਸੀ। ਜਿੱਦਾਂ ਹੀ ਮੈਂ ਉਹਨੂੰ ਨਸ਼ਾ ਕਰਨ ਤੋਂ ਰੋਕਦੀ ਸੀ, ਉਹ ਮੇਰੀ ਮਾਰ ਕੁੱਟ ਕਰਦਾ ਸੀਗਾ। ਜਦੋਂ ਮੈਂ ਇਹਦੇ ਘਰਦਿਆਂ ਨੂੰ ਕੰਪਲੇਂਟ ਕਰਦੀ ਸੀ ਇਹਦੀ, ਤੇ ਇਹ ਮੇਰੀ ਗੱਲ ਸੁਣਨ ਦੀ ਬਜਾਏ ਆਪਦੇ ਮੁੰਡੇ ਨਾਲ ਰਲ ਕੇ ਮੈਨੂੰ ਤੰਗ ਪਰੇਸ਼ਾਨ ਕਰਦੀ ਸੀ, ਕਿਉਂਕਿ ਇਹਨਾਂ ਨੂੰ ਸਾਡੇ ਤੋਂ ਦਾਜ ਦਹੇਜ ਦਾ ਲਾਲਚ ਸੀ ਬਹੁਤ ਜ਼ਿਆਦਾ।
ਮਤਲਬ ਵਿਆਹ ਤੋਂ ਪਹਿਲਾਂ ਕੋਈ ਦਾਜ ਦੀ ਗੱਲ ਨਹੀਂ ਹੋਈ ਸੀ?
ਹਾਂਜੀ, ਪਹਿਲਾਂ ਸਾਡੀ ਕੋਈ ਵੀ ਦਾਜ ਦੀ ਗੱਲ ਨਹੀਂ ਹੋਈ ਸੀ, ਉਸ ਤੋਂ ਬਾਅਦ ਹੀ ਇਹਨਾਂ ਦੀ ਡਿਮਾਂਡਾਂ ਦਿਨੋਂ ਦਿਨ ਵੱਧਦੀਆਂ ਗਈਆਂ।
ਇਹ ਤੁਹਾਡਾ ਜਿਹੜਾ ਰਿਸ਼ਤਾ ਹੋਇਆ ਉਹ ਮਤਲਬ ਤੁਹਾਨੂੰ ਇਹ ਦੱਸ ਕੇ ਕਿ ਲੜਕਾ ਅਮਰੀਕਾ ਦੇ ਵਿੱਚ ਰਹਿੰਦਾ?
ਹਾਂਜੀ, ਇਹਨਾਂ ਨੇ ਸਾਨੂੰ ਦੱਸਿਆ ਸੀਗਾ ਕਿ ਜਿਹੜਾ ਮੇਰਾ ਹਸਬੈਂਡ ਆ ਗੁਰਪ੍ਰੀਤ ਸਿੰਘ, ਉਹ ਉਸ ਟਾਈਮ ਅਮਰੀਕਾ ਦੇ ਵਿੱਚ ਹੀ ਹੈਗਾ ਤੇ ਤੈਨੂੰ ਵੀ ਵਿਆਹ ਤੋਂ ਬਾਅਦ ਅਮਰੀਕਾ ਨਾਲ ਲੈ ਜਾਏਗਾ। ਬਟ ਜਦ ਕਿ ਹੋਇਆ ਇਸ ਦੇ ਬਿਲਕੁਲ ਉਲਟ, ਇਹ ਮੈਨੂੰ ਅਮਰੀਕਾ ਲੈ ਕੇ ਨਹੀਂ ਗਿਆ। ਇਹਨਾਂ ਨੇ ਸਾਨੂੰ ਅਮਰੀਕਾ ਦੇ ਨਾਂ ਤੇ ਸਾਡੇ ਨਾਲ ਠੱਗੀ ਮਾਰੀ।
ਤੁਹਾਡੇ ਤੁਸੀਂ ਕਿਹਾ ਮੇਰੀ ਕੁੱਟਮਾਰ ਕਰਦਾ ਸੀ, ਤੇ ਉਸ ਤੋਂ ਬਾਅਦ ਫਿਰ ਤੁਸੀਂ ਇਸ ਸੰਬੰਧੀ ਆਪਣੇ ਮਾਪਿਆਂ ਨੂੰ ਦੱਸਿਆ?
ਪਹਿਲਾਂ ਤਾਂ ਦੇਖੋ ਵੀਰ ਜੀ, ਸਾਰੀਆਂ ਕੁੜੀਆਂ ਚਾਹੁੰਦੀਆਂ ਨੇ ਕਿ ਉਹਨਾਂ ਦਾ ਘਰ ਸੁਖੀ ਵਸੇ, ਵਿਆਹ ਤੇ ਕਿਉਂਕਿ ਖਰਚਾ ਹੋਇਆ ਹੁੰਦਾ, ਆਪਾਂ ਆਪਣੀ ਨਵੀਂ ਜ਼ਿੰਦਗੀ ਸਟਾਰਟ ਮੈਂ ਕੀਤੀ ਸੀ। ਮੈਂ ਕਦੇ ਆਪਣੇ ਘਰਦਿਆਂ ਨੂੰ ਪਹਿਲਾਂ ਇਹਨਾਂ ਦੀਆਂ ਗੱਲਾਂ ਨਹੀਂ ਦੱਸੀਆਂ, ਮੈਂ ਵਿੱਚ ਵਿੱਚ ਆਪਣੇ ਆਪ ਤੇ ਹੀ ਹੰਢਾਉਂਦੀ ਰਹੀ। ਪਰ ਜਿੱਦਾਂ ਜਿੱਦਾਂ ਇਹਨਾਂ ਦਾ ਤਸ਼ੱਦਦ ਵੱਧਦਾ ਗਿਆ, ਇਹਨਾਂ ਦੀਆਂ ਦਿਨੋਂ ਦਿਨ, ਕਿਉਂਕਿ ਇਹਨਾਂ ਨੂੰ ਹੌਸਲਾ ਵੱਧਦਾ ਗਿਆ ਕਿ ਮੈਂ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ। ਇਹ ਜਿੱਦਾਂ ਇਹ ਸਾਰਾ ਪਰਿਵਾਰ ਰਲ ਕੇ ਮੈਨੂੰ ਤੰਗ ਕਰਦੇ ਸੀ, ਰੂਮ 'ਚ ਬੰਦ ਕਰ ਲੈਂਦੇ ਸੀ, ਮਾਰਦੇ ਸੀ। ਮੇਰਾ ਹਸਬੈਂਡ ਵੀ ਰਾਤ ਨੂੰ ਸ਼ਰਾਬ ਪੀ ਕੇ 12-12 ਵਜੇ ਘਰ ਆਉਂਦਾ ਸੀ, ਪੂਰਾ ਸ਼ਰਾਬੀ। ਫਿਰ ਉਹ ਇੱਕ ਨਸ਼ਾ ਨਹੀਂ ਕਰਦਾ ਸੀ, ਉਹ ਕਈ ਤਰ੍ਹਾਂ ਦੇ ਨਸ਼ੇ ਲੈਂਦਾ ਸੀ, ਅਫੀਮ ਵੀ ਲੈਂਦਾ ਸੀ, ਪੋਸਤ ਵੀ ਲੈਂਦਾ ਸੀ। ਜਦੋਂ ਉਹਨੂੰ ਇਹ ਚੀਜ਼ਾਂ ਨਹੀਂ ਮਿਲਦੀਆਂ ਸੀ ਤਾਂ ਉਹ ਮੈਡੀਕਲ ਨਸ਼ਾ ਲੈਂਦਾ ਸੀ। ਪਹਿਲਾਂ ਮੈਨੂੰ ਏਦਾਂ ਸੀਗਾ ਚਲੋ ਹੌਲੀ ਹੌਲੀ ਸੁਧਰ ਜਾਏਗਾ ਜਾਂ ਫਰਕ ਪੈ ਜਾਏਗਾ, ਪਰ ਨਹੀਂ। ਇੱਕ ਵਾਰੀ ਕੀ ਹੋਇਆ ਕਿ ਇਹ ਮੈਨੂੰ ਨਾ ਚੰਡੀਗੜ੍ਹ ਲੈ ਗਏ, ਕਹਿੰਦੇ ਕਿ ਆਪਾਂ ਘੁੰਮਣ ਜਾਣਾ। ਮੇਰੀ ਨਨਾਣ ਮਨਦੀਪ ਕੌਰ, ਉਹਦਾ ਹਸਬੈਂਡ ਜਗਦੀਪ ਸਿੰਘ ਅਤੇ ਉਹਨਾਂ ਦੇ ਰਿਸ਼ਤੇਦਾਰ ਵੀ ਸਾਡੇ ਨਾਲ ਸੀ। ਉੱਥੇ ਲੈ ਗਏ, ਉੱਥੇ ਮੇਰੇ ਹਸਬੈਂਡ ਨੇ ਕੀ ਬਹੁਤ ਜ਼ਿਆਦਾ ਸ਼ਰਾਬ ਪੀਤੀ ਤੇ ਇਹਨਾਂ ਨੇ ਮੈਨੂੰ ਗੱਡੀ ਤੋਂ ਖਿੱਚ ਕੇ ਬਾਹਰ ਲਾਤਾ। ਮੈਨੂੰ ਕਹਿੰਦੇ ਤੂੰ ਦਾਜ ਵਿੱਚ ਗੱਡੀ ਨਹੀਂ ਲੈ ਕੇ ਆਈ। ਮੈਨੂੰ ਉੱਥੇ ਹੀ, ਹਾਂਜੀ, ਉੱਥੇ ਹੀ ਮੈਨੂੰ ਅੱਧੀ ਰਾਤ ਨੂੰ 10-11 ਵਜੇ ਦਾ ਟਾਈਮ ਹੋਏਗਾ, ਮੈਨੂੰ ਉੱਥੇ ਸੁੰਨਸਾਨ ਜਗ੍ਹਾ ਤੇ ਛੱਡ ਕੇ ਆ ਗਏ।
ਗੱਡੀ ਦੀ ਮੰਗ ਕਰ ਰਹੇ ਸੀ?
ਹਾਂਜੀ, ਮੈਨੂੰ ਕਹਿੰਦੇ ਤੂੰ ਆਪਦੇ ਪੇਕਿਆਂ ਤੋਂ ਗੱਡੀ ਨਹੀਂ ਲੈ ਕੇ ਆਈ, ਗੱਡੀ 'ਚ ਉਤਰ ਜਾ। ਹਾਂਜੀ, ਇਹਨਾਂ ਨੇ ਮੈਨੂੰ ਉੱਥੇ ਹੀ ਛੱਡ ਦਿੱਤਾ ਤੇ ਉਸ ਤੋਂ ਬਾਅਦ ਮੈਂ ਆਪਣੇ ਪੇਰੈਂਟਸ ਨੂੰ ਕਾਲ ਕੀਤੀ, ਓਬਵੀਅਸਲੀ ਕਰਨੀ ਸੀ ਕਿਉਂਕਿ ਮੈਂ ਉੱਥੇ ਰਾਤ ਨੂੰ ਇਕੱਲੀ ਸੀ। ਹਾਂਜੀ, ਤੇ ਜਦੋਂ ਮੈਂ ਆਪਣੇ ਘਰਦਿਆਂ ਨਾਲ ਗੱਲਬਾਤ ਕੀਤੀ ਤੇ ਫਿਰ ਅਗਲੇ ਦਿਨ ਉਹ ਮੈਨੂੰ ਉੱਥੋਂ ਜਾ ਕੇ ਲੈ ਕੇ ਆਏ। ਹਾਂਜੀ, ਤੇ ਉਸ ਦਿਨ ਫਿਰ ਮੈਂ ਆਪਣੇ ਪੇਰੈਂਟਸ ਨੂੰ ਦੱਸਿਆ, ਫਿਰ ਇਹਨਾਂ ਨੇ ਸਾਡੇ ਤੋਂ ਗੱਡੀ ਦੇ ਪੈਸੇ ਲਏ।
ਕਿੰਨੇ ਪੈਸੇ ਲਏ ਜੀ?
15 ਲੱਖ ਰੁਪਇਆ।
15 ਲੱਖ ਰੁਪਇਆ ਗੱਡੀ ਦਾ ਤੁਹਾਡੇ ਤੋਂ ਉਸ ਟਾਈਮ ਲਿਆ ਗਿਆ। ਤੇ ਉਸ ਸਮੇਂ ਕੋਈ ਇੱਕ ਵਿਚੋਲਾ ਜਾਂ ਕੋਈ ਮਤਲਬ ਸੀਗਾ ਕੋਈ ਮੌਜੂਦ ਜਦੋਂ ਤੁਹਾਡੇ ਤੋਂ ਪੈਸੇ ਲਏ?
ਹਾਂਜੀ, ਸਾਡੇ ਮੇਰੇ ਪਿੰਡ ਦੇ ਹੀ ਅੰਕਲ ਸੀਗੇ, ਉਹ ਨਾਲ ਸੀ ਵਿੱਚ। ਹਾਂਜੀ, ਤੇ ਜਿਨ੍ਹਾਂ ਤੋਂ ਅਸੀਂ ਕੁਛ ਪੈਸੇ ਤਾਂ ਸਾਡੇ ਕੋਲ ਆਪਣੇ ਕੋਲ ਘਰੇ ਸੀਗੇ, ਜਿੱਦਾਂ ਹੁੰਦੇ ਆਪਣੇ, ਬਾਕੀ ਅਸੀਂ ਖੇਤੀਬਾੜੀ ਦੀ ਮਸ਼ੀਨਰੀ, ਖੇਤੀਬਾੜੀ ਬਹੁਤ ਕਰਦੇ ਹਾਂ ਅਸੀਂ, ਜਦੋਂ ਹਾਂਜੀ ਸੰਦ ਵੇਚ ਕੇ ਪੈਸੇ ਇਕੱਠੇ ਕੀਤੇ ਤੇ ਅਸੀਂ ਇਹਨਾਂ ਦੀ ਡਿਮਾਂਡ ਪੂਰੀ ਕੀਤੀ ਉਦੋਂ, ਕਿਉਂਕਿ ਮੇਰੇ ਘਰਦਿਆਂ ਨੂੰ ਏਦਾਂ ਸੀ, ਮੇਰੇ ਵਿਆਹ ਨੂੰ 6-7 ਮਹੀਨੇ ਹੋ ਗਏ ਸੀ ਤੇ ਸਾਨੂੰ ਏਦਾਂ ਸੀ ਕਿ ਚਲੋ ਮੇਰਾ ਘਰ ਵਸਿਆ ਰਵੇ ਤੇ ਮੇਰੇ ਪੇਪਰ ਅਪਲਾਈ ਕਰ ਦੇਣ, ਮੈਂ ਬਾਹਰ ਚਲੀ ਜਾਵਾਂ ਇਹਦੇ ਨਾਲ।
ਇੱਕ ਭੈਣ, ਦੂਜੀ ਵਾਰ ਵਿਆਹ ਕਰਨ ਦਾ ਕੀ ਮਾਮਲਾ, ਉਹ ਕੀ ਹੋਇਆ?
ਹਾਂਜੀ, ਜਦੋਂ ਮੇਰੀ ਮੈਰਿਜ ਹੋਈ ਇਹਨਾਂ ਨੇ ਸਾਨੂੰ ਇਹਦੇ ਵਿਆਹ ਦਾ ਪਹਿਲੇ ਦਾ ਕੁਝ ਨਹੀਂ ਦੱਸਿਆ ਸੀ। ਜਦੋਂ ਹੀ ਮੈਂ ਵਿਆਹ ਕਰਕੇ ਇਸ ਘਰ ਦੇ ਵਿੱਚ ਆਈ, ਇਹ ਕਿਸੇ ਕੁੜੀ ਨਾਲ ਫੋਨ ਤੇ ਗੱਲ ਕਰਦੇ ਹੁੰਦੇ ਸੀਗੇ।
ਜੀ।
ਜਿਹੜੇ ਮੇਰੇ ਇਨ-ਲਾਅ ਸੀ, ਮੇਰੀ ਸੱਸ, ਤਾਈ ਸੱਸ, ਤਾਇਆ ਸਹੁਰਾ, ਇਹ ਉਹਦੇ ਨਾਲ ਗੱਲ ਕਰਦੇ। ਜਦੋਂ ਮੈਂ ਇਹਨਾਂ ਨੂੰ ਦੇਖਣਾ, ਮੈਂ ਕਹਿਣਾ ਵੀ ਕਿਹਦਾ ਫੋਨ ਆਇਆ ਤੁਹਾਨੂੰ, ਤੇ ਮੈਨੂੰ ਟਾਲ ਮਟੋਲ ਕਰਕੇ ਏਦਾਂ ਹੀ ਟਾਲ ਦਿੰਦੇ ਵੀ ਰਿਸ਼ਤੇਦਾਰ ਆ ਸਾਡੇ, ਅਸੀਂ ਉੱਥੇ ਜਾਂਦੇ ਹੈਗੇ ਨੌਸ਼ਹਿਰਾ ਪੰਨੂਆਂ, ਕਹਿੰਦੇ ਅਸੀਂ ਉਹਨਾਂ ਦੀ ਬੇਟੀ ਨਾਲ ਗੱਲ ਕਰਦੇ ਹੈਗੇ ਆ ਵੀ ਸਾਡੇ ਰਿਸ਼ਤੇਦਾਰ ਆ। ਹਾਂਜੀ, ਤੇ ਜਦੋਂ ਮੈਨੂੰ ਹੌਲੀ ਹੌਲੀ ਕਰਕੇ ਫਿਰ ਇਹਦੇ ਰਿਸ਼ਤੇਦਾਰਾਂ ਜ਼ਰੀਏ ਮੈਨੂੰ ਪਤਾ ਲੱਗਾ ਵੀ ਕਹਿੰਦੇ ਇਹ ਤਾਂ ਪਹਿਲਾਂ ਹੀ ਵਿਆਹਿਆ ਹੋਇਆ ਹੈ ਤੇ ਉੱਥੇ ਉਸ ਕੁੜੀ ਨਾਲ ਹੀ ਅਮਰੀਕਾ 'ਚ ਰਹਿੰਦਾ।
ਅੱਛਾ, ਤੁਹਾਡੇ ਨਾਲ ਮੈਰਿਜ ਕਰਨ ਤੋਂ ਪਹਿਲਾਂ ਵੀ ਵਿਆਹ ਹੋਇਆ ਸੀ?
ਹਾਂਜੀ, ਇਹ ਆਲਰੇਡੀ ਮੈਰਿਡ ਸੀ।
ਤੇ ਇੱਕ ਤੁਹਾਡੇ ਨਾਲ ਵੀ ਦੁਬਾਰਾ ਵਿਆਹ ਕਰਨ ਦੀ ਗੱਲ, ਉਹ ਕੀ ਮਾਮਲਾ ਹੈ?
ਉਹ ਇਸ ਤਰ੍ਹਾਂ ਹੋਇਆ ਕਿ ਜਦੋਂ ਮੇਰਾ ਵਿਆਹ ਹੋਇਆ ਸੀ ਉਦੋਂ ਲੋਕਡਾਊਨ ਲੱਗਾ ਹੋਇਆ ਸੀ, ਕਿਉਂਕਿ ਕੋਵਿਡ ਦਾ ਟਾਈਮ ਚੱਲ ਰਿਹਾ ਸੀ।
ਜੀ।
ਲੋਕਡਾਊਨ ਹੋਣ ਦੇ ਕਰਕੇ ਵਿਆਹ ਦੇ ਵਿੱਚ ਪ੍ਰੋਪਰ ਜ਼ਿਆਦਾ ਇਕੱਠ ਨਹੀਂ ਹੋਇਆ ਸੀ। ਰਿਸ਼ਤੇਦਾਰ ਮਤਲਬ ਕਿ ਮੇਨ ਮੇਨ ਰਿਸ਼ਤੇਦਾਰ ਬੁਲਾ ਕੇ ਅਸੀਂ ਵਿਆਹ ਕੀਤਾ ਸੀ ਗੁਰਦੁਆਰਾ ਸਾਹਿਬ ਦੇ ਵਿੱਚ ਮਹਿਤਾਬਗੜ੍ਹ।
ਜੀ।
ਤੇ ਹਾਂਜੀ, ਇਹਨਾਂ ਨੂੰ ਏਦਾਂ ਸੀਗਾ ਕਿ ਅਸੀਂ ਪਾਰਟੀ ਕਰੀਏ।
ਜੀ।
ਹਾਂਜੀ, ਜਦ ਕਿ ਉਹ ਪਾਰਟੀ ਉਸ ਟਾਈਮ ਨਹੀਂ ਕੀਤੀ ਗਈ ਕਿਉਂਕਿ ਕੋਵਿਡ ਦਾ ਟਾਈਮ ਸੀਗਾ, ਜ਼ਿਆਦਾ ਗੈਦਰਿੰਗ ਆਪਾਂ ਨਹੀਂ ਕਰ ਸਕਦੇ ਸੀ। ਇਹ ਮੇਰੇ ਤੇ ਦਬਾਅ ਬਣਾਉਂਦੇ ਸੀ, ਇਸੇ ਦੇ ਕਰਕੇ ਇਹਨਾਂ ਨੇ ਨਾ ਤਾਂ ਮੇਰੇ ਅਮਰੀਕਾ ਦੇ ਪੇਪਰ ਅਪਲਾਈ ਕੀਤੇ ਵੀ ਕਹਿੰਦੇ। ਹਾਂਜੀ, ਮੈਨੂੰ ਤੇ ਮੇਰੇ ਪੇਰੈਂਟਸ ਨੂੰ ਮਤਲਬ ਕਿ ਟੌਰਚਰ ਕੀਤਾ ਇੱਕ ਤਰੀਕੇ ਨਾਲ ਵੀ ਜਦੋਂ ਤੁਸੀਂ ਪਾਰਟੀ ਕਰੋਗੇ, ਦੁਬਾਰਾ ਫਿਰ ਵਿਆਹ ਦੀਆਂ ਮਤਲਬ ਕਿ ਰਸਮਾਂ ਕਰੋਗੇ, ਸਾਰਾ ਕੁਝ ਸਾਡਾ ਲੈਣ ਦੇਣ ਦਵੋਗੇ, ਗੋਲਡ ਵਗੈਰਾ, ਫਰਨੀਚਰ, ਇਲੈਕਟ੍ਰੋਨਿਕ ਦਾ ਸਮਾਨ, ਸਾਰਾ ਸਮਾਨ ਜਦੋਂ ਆਊਗਾ ਦਾਜ ਦੇ ਇਹਦਾ, ਫਿਰ ਅਸੀਂ ਪ੍ਰੋਪਰ ਤਰੀਕੇ ਨਾਲ ਕੁੜੀ ਨੂੰ ਘਰੇ ਲੈ ਕੇ ਆਵਾਂਗੇ। ਫਿਰ ਇਸੇ ਤਰ੍ਹਾਂ ਹੀ ਇਹਨਾਂ ਨੇ 6 ਮਹੀਨੇ ਬਾਅਦ 12 ਦਸੰਬਰ 2021 ਨੂੰ ਸਾਡੇ ਤੋਂ ਰਿਸੈਪਸ਼ਨ ਪਾਰਟੀ ਕਰਵਾਈ ਮੁੱਦਕੀ ਧਾਲੀਵਾਲ ਫਾਰਮ ਦੇ ਵਿੱਚ।
ਉਸ ਵੇਲੇ ਇਹ ਦੁਬਾਰਾ ਜਾਣੀ ਸਿਹਰੇ ਬੰਨ੍ਹ ਕੇ ਦੁਬਾਰਾ ਢੁੱਕੇ, ਮਤਲਬ ਪਹਿਲਾਂ ਵਿਆਹ ਵੇਲੇ ਵੀ ਇਹ ਇਸੇ ਤਰ੍ਹਾਂ ਹੀ ਉਹ ਰਸਮਾਂ ਹੋਈਆਂ ਤੇ ਦੁਬਾਰਾ ਫਿਰ ਜਦੋਂ ਤੁਹਾਡੀ ਪਾਰਟੀ ਹੋਈ ਉਦੋਂ ਵੀ ਇਹ ਸੇਮ ਰਸਮਾਂ ਉਹੀ ਹੋਈਆਂ?
ਹਾਂਜੀ ਹਾਂਜੀ ਹਾਂਜੀ, ਪਹਿਲਾਂ ਵੀ ਜਦੋਂ 25 ਅਪ੍ਰੈਲ 2021 ਨੂੰ ਮੇਰੀ ਮੈਰਿਜ ਹੋਈ, ਉਦੋਂ ਵੀ ਇਹ ਸਿਹਰੇ ਬੰਨ੍ਹ ਕੇ ਜੰਦ ਲੈ ਕੇ ਪ੍ਰੋਪਰ ਸਾਡੇ ਆਏ ਮੈਨੂੰ ਵਿਆਹੁਣ, ਮੇਰੀ ਡੋਲੀ ਤੋਰੀ ਗਈ, ਸਾਰਾ ਕੁਝ ਮਤਲਬ ਕਿ ਸਾਰੇ ਰਸਮ ਰਿਵਾਜ ਕੀਤੇ ਗਏ।
ਹੂੰ ਹੂੰ
ਉਸ ਤੋਂ ਬਾਅਦ ਇਹ ਫਿਰ ਜਿੱਦਾਂ ਕਿ ਇਹ ਮੈਨੂੰ ਇੱਥੇ ਝਾੜੀ ਵਾਲੇ ਨਹੀਂ ਲੈ ਕੇ ਆਇਆ ਸੀ, ਇਹਨਾਂ ਦੀ ਡਿਮਾਂਡ ਸੀਗੀ ਕਿ ਅਸੀਂ ਵੱਡਾ ਵਿਆਹ ਨਹੀਂ ਕੀਤਾ।
ਹੂੰ ਹੂੰ
ਮੇਰੀ ਨਨਾਣ ਮਨਦੀਪ ਕੌਰ ਤੇ ਉਹਦੇ ਹਸਬੈਂਡ ਜਗਦੀਪ ਸਿੰਘ ਦਾ ਫੋਨ ਆ ਗਿਆ ਕਿ ਸਾਨੂੰ ਸਾਰਿਆਂ ਨੂੰ ਵਿਆਹ ਦੇ ਵਿੱਚ ਗੋਲਡ ਨਹੀਂ ਪਾਇਆ ਗਿਆ।
ਹੂੰ
ਇਸ ਕਰਕੇ ਮੈਨੂੰ ਆਪਣੇ ਘਰ ਲਿਆਉਣ ਦੀ ਬਜਾਏ ਵਿਚੋਲਿਆਂ ਦੇ ਘਰੇ ਹੀ ਮੋੜ ਕੇ ਲੈ ਗਏ ਸੀ।
ਹੂੰ ਹੂੰ
ਜਗਦੀਸ਼ ਕੌਰ, ਹਾਂਜੀ, ਪਤਨੀ ਅਮਰਜੀਤ ਸਿੰਘ, ਉਹਨਾਂ ਦੇ ਘਰ ਮੈਨੂੰ ਲੈ ਗਏ ਸੀ ਤੇ ਮੇਰੇ ਵਿਚੋਲਾ ਵਿੱਚ ਇੱਕ ਹੋਰ ਹੈਗਾ ਲਖਵਿੰਦਰ ਸਿੰਘ ਲੱਖਾ।
ਹੂੰ ਹੂੰ ਹੂੰ
ਹਾਂਜੀ।
ਤੇ ਉਸ ਤੋਂ ਬਾਅਦ ਮਤਲਬ ਉਸ ਵਿਆਹ ਦੇ ਵਿੱਚ ਵੀ ਤੁਸੀਂ ਕੋਈ ਮਤਲਬ ਜਿਹੜਾ ਖਰਚਾ ਕੀਤਾ, ਪੈਸੇ ਵੀ ਦਿੱਤੇ, ਕੋਈ ਕੈਸ਼ ਵੀ ਦਿੱਤਾ?
ਨਹੀਂ, ਉਸ ਟਾਈਮ ਕੈਸ਼ ਨਹੀਂ ਦਿੱਤਾ ਗਿਆ ਸੀ, ਉਸ ਟਾਈਮ ਇਹਨਾਂ ਨੂੰ ਗੋਲਡ ਪਾਇਆ ਗਿਆ ਸੀ, ਕੱਪੜੇ ਦਿੱਤੇ ਗਏ ਸੀ ਉਹਨਾਂ ਦੇ ਫਰਨੀਚਰ।
ਕਿੰਨਾ ਗੋਲਡ ਪਾਇਆ ਗਿਆ ਸੀ?
ਗੋਲਡ ਇਹਨਾਂ ਨੂੰ ਲਗਭਗ 42 ਤੋਲੇ ਪਾਇਆ ਗਿਆ।
42 ਤੋਲੇ।
ਹਾਂਜੀ।
ਜਾਣੀ ਉਹ ਗੋਲਡ ਬਕਾਇਦਾ ਔਨ ਬਿੱਲ ਤੁਹਾਡੇ ਕੋਲੇ ਹੋਊਗਾ ਉਹਦਾ?
ਹਾਂਜੀ, ਬਿੱਲ ਵੀ ਹੈਗੇ ਆਪਣੇ ਕੋਲ ਸਾਰੇ ਉਹਦੀਆਂ ਤੇ ਆਪਣੇ ਕੋਲ ਫੋਟੋਗ੍ਰਾਫਸ, ਵੀਡੀਓ ਸਾਰੀਆਂ ਹੈਗੀਆਂ ਪ੍ਰੋਪਰ।
ਜੀ। ਤੇ ਉਹ ਪਾਰਟੀ ਕਰਨ ਤੋਂ ਬਾਅਦ ਫਿਰ ਤੁਹਾਡੇ ਹਸਬੈਂਡ ਅਮਰੀਕਾ ਚਲੇ ਜਾਂਦੇ ਆ?
ਹਾਂਜੀ, ਉਸ ਤੋਂ ਬਾਅਦ ਇਹ ਮੈਨੂੰ ਉੱਥੇ ਮੇਰੇ ਪੇਕੇ ਘਰ ਛੱਡ ਕੇ ਅਮਰੀਕਾ ਚਲੇ ਗਏ। ਉੱਥੇ ਜਾ ਕੇ ਇਹਨਾਂ ਨੇ ਮੇਰੇ ਨੰਬਰ ਬਲੌਕ ਕਰ ਦਿੱਤੇ। ਕਹਿੰਦੇ ਅਸੀਂ ਤੇਰੇ ਨਾਲ ਕੋਈ ਕੰਟੈਕਟ ਨਹੀਂ ਰੱਖਣਾ, ਨਾ ਸਾਡਾ ਵਿਆਹ ਵਧੀਆ ਹੋਇਆ ਏ, ਨਾ ਸਾਨੂੰ ਦਾਜ ਵਿੱਚ ਗੱਡੀ ਦਿੱਤੀ ਆ। ਇਹਨਾਂ ਦੀ ਡਿਮਾਂਡ ਸੀ ਕਿ ਅਸੀਂ ਫੋਰਚੂਨਰ ਗੱਡੀ ਦਿੰਦੇ।
ਫੋਰਚੂਨਰ ਗੱਡੀ ਦੀ ਡਿਮਾਂਡ ਕੀਤੀ ਜਾ ਰਹੀ ਸੀ?
ਹਾਂਜੀ, ਬਾਅਦ ਵਿੱਚ, ਮੇਰੇ ਵਿਆਹ ਤੋਂ ਬਾਅਦ ਵਿੱਚ ਕੀਤੀ ਜਾਣ ਲੱਗੀ।
ਅੱਛਾ।
ਹਾਂਜੀ।
ਤੇ ਜਦੋਂ ਤੁਹਾਡੇ ਹਸਬੈਂਡ ਚਲੇ ਜਾਂਦੇ ਹੈ, ਕਿਉਂਕਿ ਇੱਕ ਤੁਹਾਡੀ ਦਰਖਾਸਤ ਦੇ ਵਿੱਚ ਗੁਰਸੇਵਕ ਸਿੰਘ ਨਾਮ ਸਾਹਮਣੇ ਆਉਂਦਾ ਹੈ ਕਿ ਉਸਨੇ ਤੁਹਾਡੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ, ਉਹ ਕੀ ਮਾਮਲਾ ਹੈ?
ਹਾਂਜੀ ਵੀਰ ਜੀ, ਉਹ ਏਦਾਂ ਹੋਇਆ ਸੀਗਾ ਕਿ ਜਦੋਂ ਮੇਰੇ ਹਸਬੈਂਡ ਬਾਹਰ ਚਲੇ ਗਏ ਸੀ ਤੇ ਉਹ ਉਸ ਤੋਂ ਪਹਿਲਾਂ ਜਦੋਂ ਇਹ ਇੰਡੀਆ ਸੀ, ਮੇਰੇ ਨਾਲ ਰਹਿੰਦੇ ਸੀ, ਤੇ ਮੇਰੇ ਜਿਹੜੇ ਮਦਰ ਇਨ ਲਾਅ ਲਖਵਿੰਦਰ ਕੌਰ ਤੇ ਤਾਈ ਪਰਵਿੰਦਰ ਕੌਰ, ਉਹ ਮੇਰੇ ਤੇ ਪ੍ਰੈਸ਼ਰ ਬਣਾਉਂਦੇ ਸੀਗੇ ਕਿ ਮੈਂ ਬੇਬੀ ਕਨਸੀਵ ਕਰਾਂ ਇੱਥੇ ਹੀ ਰਹਿ ਕੇ, ਤੇ ਜਦ ਕਿ ਮੇਰਾ ਹਸਬੈਂਡ ਮੈਨੂੰ ਟਾਲ ਮਟੋਲ ਕਰਦਾ ਸੀਗਾ ਕਿ ਆਪਾਂ ਬੇਬੀ ਬਾਹਰ ਜਾ ਕੇ ਲਵਾਂਗੇ।
ਜੀ।
ਪਰ ਜਿੱਦਾਂ ਹੀ ਮੇਰੇ ਤੇ ਫੈਮਿਲੀ ਦਾ ਦਬਾਅ ਬਣਿਆ ਤੇ ਮੈਂ ਏਦਾਂ ਸੋਚਿਆ ਕਿ ਕਿਉਂ ਨਾ ਪਰਿਵਾਰ ਅੱਗੇ ਵਧਾਇਆ ਜਾਵੇ।
ਜੀ।
ਕਿਉਂਕਿ ਆਪਾਂ ਵਿਆਹ ਹੀ ਇਸ ਲਈ ਕਰਦੇ ਹਾਂ ਕਿ ਆਪਣੀ ਫੈਮਿਲੀ ਅੱਗੇ ਤੁਰੇ, ਆਪਾਂ ਨਵੀਂ ਜ਼ਿੰਦਗੀ ਸ਼ੁਰੂ ਕਰਦੇ ਹਾਂ।
ਜੀ ਜੀ ਬਿਲਕੁਲ।
ਹਾਂਜੀ, ਜਦੋਂ ਮੇਰੀ ਪ੍ਰੈਗਨੈਂਸੀ ਨਹੀਂ ਹੋ ਰਹੀ ਸੀ, ਬੱਚਾ ਨਹੀਂ ਕਨਸੀਵ ਹੋ ਰਿਹਾ ਸੀ, ਤਾਂ ਇਹ ਮੈਨੂੰ ਇੱਕ ਡਾਕਟਰ ਦੇ ਲੈ ਕੇ ਗਏ, ਰਾਣੀ ਬਾਂਸਲ ਡਾਕਟਰ ਮੋਗੇ ਹਸਪੀਟਲ ਦੇ ਵਿੱਚ। ਹਾਂਜੀ, ਉੱਥੇ ਜਾ ਕੇ ਇਹਨਾਂ ਨੇ ਮੇਰਾ ਪ੍ਰੋਪਰ ਚੈੱਕਅਪ ਕਰਵਾਇਆ ਔਰ ਡਾਕਟਰ ਤੋਂ ਮੈਡੀਸਨ ਦਿੱਤੀ ਔਰ ਡਾਕਟਰ ਨੇ ਸਾਨੂੰ ਕਿਹਾ ਕਿ ਤੁਸੀਂ ਬੇਬੀ ਟਰਾਈ ਕਰੋ, ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ, ਵੀ ਤੂੰ ਬਿਲਕੁਲ ਠੀਕ ਹੈਗੀ ਆ। ਉਸ ਤੋਂ ਬਾਅਦ ਜਿੱਦਾਂ ਹੀ ਅਸੀਂ ਮਤਲਬ ਕਿ ਟਰਾਈ ਕੀਤਾ, ਪਰ ਮੇਰੇ ਬੇਬੀ ਨਹੀਂ ਕਨਸੀਵ ਹੋਇਆ, ਤਾਂ ਉਹਨਾਂ ਨੇ ਡਾਕਟਰ ਦੇ ਦੁਬਾਰਾ ਅਸੀਂ ਜਦੋਂ ਗਏ ਅਪੁਆਇੰਟਮੈਂਟ ਲਈ, ਤੇ ਡਾਕਟਰ ਨੇ ਸੁਜੈਸਟ ਕੀਤਾ ਕਿ ਮੇਰੇ ਹਸਬੈਂਡ ਦਾ ਆਪਾਂ ਸੀਮਨ ਟੈਸਟ ਲਵਾਂਗੇ।
ਜੀ।
ਹਾਂਜੀ, ਜਦੋਂ ਮੇਰੇ ਹਸਬੈਂਡ ਦਾ ਉੱਥੇ ਸੀਮਨ ਟੈਸਟ ਹੋਇਆ, ਇਹਨਾਂ ਦੀ ਰਿਪੋਰਟ ਵਿੱਚ ਉੱਥੇ ਪਾਇਆ ਗਿਆ ਕਿ ਮੇਰੇ ਹਸਬੈਂਡ ਦੇ ਜਿਹੜੇ ਸਪਰਮ ਆ ਬਿਲਕੁਲ ਨਿਲ ਆ, ਇਹ ਕਦੇ ਬੱਚੇ ਦਾ ਬਾਪ ਨਹੀਂ ਬਣ ਸਕਦਾ।
ਜੀ।
ਹਾਂਜੀ।
ਬੜੀ ਸ਼ਰਮ ਦੀ ਗੱਲ ਹੈ ਜੀ ਕਿ ਮੈਨੂੰ ਇਹ ਸਵਾਲ ਕਰਨੇ ਪੈ ਰਹੇ ਹੈ, ਕਿਉਂਕਿ ਇੱਕ ਭੈਣ ਜਿਹਦੇ ਤੇ ਇਹ ਬੀਤਦੀ ਹੈ ਉਹੀ ਜਾਣਦਾ ਹੈ। ਚਲੋ ਮੈਂ ਇਸ ਗੱਲ ਦੇ ਵਿੱਚ ਜ਼ਿਆਦਾ ਡਿਟੇਲ 'ਚ ਨਹੀਂ ਜਾਣਾ ਚਾਹੁੰਦਾ ਕਿਉਂਕਿ ਤੁਹਾਡੇ ਲਈ ਵੀ ਬੜਾ ਮੁਸ਼ਕਲ ਹੋਵੇਗਾ। ਮੈਂ ਸਿਰਫ ਇਹ ਜਾਣਨਾ ਚਾਹੁੰਦਾ ਕਿ ਗੁਰਸੇਵਕ ਸਿੰਘ ਨੇ ਜਿਹੜਾ ਇਹ ਪਰਿਵਾਰ ਨੇ ਪ੍ਰੈਸ਼ਰ ਪਾਇਆ ਤੁਹਾਡੇ ਤੇ ਕਿ ਤੁਸੀਂ ਗੁਰਸੇਵਕ ਸਿੰਘ ਦੇ ਨਾਲ ਜਿਹੜਾ ਰਿਲੇਸ਼ਨ ਬਣਾਓ?
ਹਾਂਜੀ, ਮੇਰੀ ਸੱਸ ਲਖਵਿੰਦਰ ਕੌਰ ਤੇ ਤਾਈ ਪਰਵਿੰਦਰ ਕੌਰ, ਇਹਨਾਂ ਵੱਲੋਂ ਮੇਰੇ ਤੇ ਪ੍ਰੈਸ਼ਰ ਪਾਇਆ ਗਿਆ ਕਿ ਮੈਂ ਜਦੋਂ ਮੇਰੇ ਹਸਬੈਂਡ ਦੇ ਤਾਂ ਬੱਚਾ ਨਹੀਂ ਹੋ ਸਕਦਾ ਸੀ, ਇਹ ਮੈਨੂੰ ਸਾਰੇ ਕੰਪੈਲ ਕਰਦੇ ਸੀ, ਜ਼ਬਰਦਸਤੀ ਕਰਦੇ ਸੀ ਕਿ ਮੈਂ ਆਪਣੇ ਜੇਠ ਗੁਰਸੇਵਕ ਸਿੰਘ ਤੋਂ ਬੇਬੀ ਕਨਸੀਵ ਕਰਾਂ। ਤੇ ਇਸੇ ਤਰ੍ਹਾਂ ਹੀ ਵੀਰ ਜੀ ਉਹਨੇ ਇੱਕ ਦਿਨ ਮੇਰੇ ਨਾਲ ਜ਼ਬਰਦਸਤੀ ਵੀ ਕੀਤੀ।
ਗੁਰਸੇਵਕ ਸਿੰਘ ਨੇ ਤੁਹਾਡੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ?
ਹਾਂਜੀ।
ਜੀ। ਤੁਸੀਂ ਇਸ ਸੰਬੰਧੀ ਫਿਰ ਆਪਣੇ ਮਾਪੇ ਨੂੰ ਦੱਸਿਆ?
ਹਾਂਜੀ, ਮੈਂ ਆਪਣੇ ਪੇਰੈਂਟਸ ਨੂੰ ਦੱਸਿਆ ਤੇ ਉਸ ਦੌਰਾਨ ਮੈਂ ਆਪਣੇ ਪੇਕੇ ਘਰ ਚਲੀ ਗਈ ਸੀ। ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਜਦੋਂ ਮੈਂ ਆਪਣੇ ਪੇਕੇ ਘਰ ਚਲੀ ਜਾਂਦੀ ਹਾਂ, ਮਗਰੋਂ ਮੇਰੇ ਹਸਬੈਂਡ ਨੇ ਇਹਨਾਂ ਨਾਲ ਰਲ ਮਿਲ ਕੇ ਸਾਰੇ ਪਰਿਵਾਰ ਨੇ ਆਪਣੀ ਸਾਰੀ ਜ਼ਮੀਨ ਜਾਇਦਾਦ ਮੇਰੇ ਹਸਬੈਂਡ ਨੇ ਆਪਣੇ ਮਦਰ ਦੇ ਨਾਮ ਤੇ ਟ੍ਰਾਂਸਫਰ ਕਰ ਦਿੱਤੀ ਤੇ ਖੁਦ ਨੂੰ ਏਦਾਂ ਲਿਖਵਾ ਲਿਆ ਕਿ ਮੈਂ ਤਾਂ ਬੇਦਖਲ ਕਰ ਦਿੱਤਾ।
ਉਹ ਕੀ ਕਾਰਨ ਸੀਗਾ? ਆਪਣੀ ਜ਼ਮੀਨ ਜਾਇਦਾਦ ਜਿਹੜੀ ਮਾਂ ਆਪਣੀ ਮਦਰ ਦੇ ਨਾਮ ਕਰਨ ਦਾ ਕੀ ਕਾਰਨ ਦੇਖਦੇ ਹੋ ਤੁਸੀਂ?
ਜਿੱਥੋਂ ਤੱਕ ਮੈਂ ਸੋਚ ਰਹੀ ਹਾਂ ਕਿ ਸ਼ਾਇਦ ਇਹਨਾਂ ਨੂੰ ਇਹ ਲੱਗਦਾ ਹੋਏਗਾ ਕਿ ਮੈਂ ਤਾਂ ਹੁਣ ਆਪਣੇ ਪੇਕੇ ਘਰ ਚਲੀ ਗਈ ਹਾਂ।
ਜੀ।
ਕਿਉਂਕਿ ਮੇਰਾ ਹਸਬੈਂਡ ਅਮਰੀਕਾ ਦੇ ਵਿੱਚ ਸੀ ਉਸ ਟਾਈਮ।
ਜੀ।
ਹਾਂਜੀ, ਤੇ ਇਹਨਾਂ ਨੂੰ ਲੱਗਾ ਹੋਊਗਾ ਕਿ ਸ਼ਾਇਦ ਮੈਨੂੰ ਏਦਾਂ ਹੀ ਘਰੋਂ ਕੱਢ ਦੇਣਗੇ, ਮੈਨੂੰ ਕੋਈ ਹਿੱਸਾ ਨਾ ਦੇਣਾ ਪਵੇ।
ਮਤਲਬ ਹਿੱਸਾ ਦੇਣ ਤੋਂ ਬਚਣ ਲਈ ਉਹਨਾਂ ਨੇ ਆਪਣੀ ਜ਼ਮੀਨ ਜਾਇਦਾਦ ਜਿਹੜੀ ਆਪਣੀ ਮਦਰ ਦੇ ਨਾਮ ਕਰਤੀ।
ਹਾਂਜੀ।
ਜੀ, ਤੇ ਤੁਸੀਂ ਹੁਣ ਕਿੱਥੇ ਰਹਿ ਰਹੇ ਹੋ ਭੈਣ?
ਹੁਣ ਮੈਂ ਆਪਣੇ ਤੇ ਸਹੁਰਾ ਘਰ ਪਿੰਡ ਝਾੜੀਵਾਲਾ ਵਿੱਚ ਹੀ ਰਹਿ ਰਹੀ ਹਾਂ।
ਤੁਸੀਂ ਇਕੱਲੇ ਰਹਿ ਰਹੇ ਹੋ?
ਹਾਂਜੀ।
ਤੁਸੀਂ ਇਹ ਵੀ ਕਿਹਾ ਕਿ ਜਿਹੜਾ ਹੁਣ ਕੁਝ ਗੁੰਡਾ ਅਨਸਰ ਬੁਲਾ ਕੇ ਤੁਹਾਨੂੰ ਉੱਥੋਂ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹ ਸੱਚ ਹੈ?
ਹਾਂਜੀ, ਇਹ ਬਿਲਕੁਲ ਸੱਚ ਹੈ। ਮੇਰੇ ਕੋਲ ਇਹਨਾਂ ਦੀਆਂ ਵੀਡੀਓਜ਼ ਵੀ ਹੈਗੀਆਂ ਨੇ। ਮੇਰੀ ਜਠਾਣੀ ਆ, ਉਹਨਾਂ ਦੇ ਬ੍ਰਦਰ ਹਰਪ੍ਰੀਤ ਸਿੰਘ ਹੈਪੀ ਟਹਿਣੇ ਤੋਂ, ਇੱਕ ਨਾਲ ਦੇ ਪਿੰਡ ਤੋਂ ਮੁੰਡਾ ਹੈਗਾ ਵਾ ਗਿੰਦੀ, ਤੇ ਲੋ 10-15 ਮੁੰਡੇ ਅਲੱਗ ਤੋਂ ਲਿਆ ਕੇ ਜਿਹੜੇ ਕਿ ਗੈਂਗਸਟਰ ਹੁੰਦੇ ਆ, ਉਹਨਾਂ ਨੂੰ ਬੁਲਾ ਕੇ ਇੱਥੇ ਬਹੁਤ ਜ਼ਿਆਦਾ ਤੋੜ ਭੰਨ ਵੀ ਕੀਤੀ ਗਈ, ਵਿਹੜੇ 'ਚ ਬੈਠ ਕੇ ਸ਼ਰਾਬਾਂ ਪੀਤੀਆਂ ਗਈਆਂ, ਬਹੁਤ ਜ਼ਿਆਦਾ ਗਾਲੀ ਗਲੋਚ ਕੀਤਾ। ਇੱਕ ਦਿਨ ਤਾਂ ਵੀਰ ਜੀ ਇਹਨਾਂ ਨੇ ਮੈਨੂੰ ਘਰੋਂ ਕੱਢ ਵੀ ਦਿੱਤਾ ਸੀ।
ਅੱਛਾ।
ਉਸ ਦਿਨ, ਹਾਂਜੀ, ਉਸ ਦਿਨ ਫਿਰ ਮੈਂ ਐਸਐਸਪੀ ਸਾਹਿਬ ਦੇ ਪੇਸ਼ ਹੋਈ ਤਾਂ ਉਹਨਾਂ ਨੇ ਆਪਣੇ ਵੂਮਨ ਸੈੱਲ ਦੇ ਇੰਸਪੈਕਟਰ ਮੈਡਮ ਹਰਜੀਤ ਕੌਰ ਨੂੰ ਭੇਜਿਆ। ਉਹਨਾਂ ਨੇ ਮੈਨੂੰ ਇਸ ਘਰ ਦੇ ਵਿੱਚ ਬਿਠਾਇਆ, ਜਦ ਕਿ ਉਸ ਦਿਨ ਇਹਨਾਂ ਨੇ ਮੈਨੂੰ ਘਰੋਂ ਬਾਹਰ ਕਰ ਦਿੱਤਾ ਤੇ ਮੇਰੇ ਮੰਮੀ ਇੱਥੇ ਘਰ ਵਿੱਚ ਸੀ ਇਕੱਲੇ, ਮੇਰੇ ਮਦਰ ਜਾਣੀ ਕਿ, ਤੇ ਉਹਨਾਂ ਨੂੰ ਇਹਨਾਂ ਨੇ ਕੋਠੀ ਦੇ ਵਿੱਚ ਲੋਕ ਲਾ ਲਿਆ ਸੀ। ਬਾਹਰੋਂ ਮੁੰਡੇ ਬੁਲਾ ਕੇ, ਮੰਡੀਰ ਤੇ ਗੈਂਗਸਟਰ ਜਿਹੜੇ ਮੁੰਡੇ ਸੀ ਉਹਨਾਂ ਨੂੰ ਬੁਲਾ ਕੇ ਮੇਰੇ ਮੰਮੀ ਨੂੰ ਅੰਦਰ ਕਿਡਨੈਪ ਕਰ ਲਿਆ। ਫਿਰ ਮੈਡਮ ਹਰਜੀਤ ਕੌਰ ਨੇ ਆ ਕੇ ਮੌਕੇ ਤੋਂ ਮੇਰੇ ਮੰਮੀ ਨੂੰ ਇਹਨਾਂ ਦੀ ਕੈਦ ਚੋਂ ਰਿਹਾ ਕਰਵਾਇਆ ਤੇ ਮੈਨੂੰ ਇਸ ਘਰ ਵਿੱਚ ਬਿਠਾਇਆ।
ਉਸ ਸਮੇਂ ਤੁਸੀਂ ਸਾਡੇ ਨਾਲ ਵੀ ਸੰਪਰਕ ਕੀਤਾ ਸੀਗਾ, ਉਦੋਂ ਮਾਮਲਾ ਮੇਰੇ ਖਿਆਲ ਲਿਆਂਦਾ ਸੀ, ਮੈਂ ਦਰਸ਼ਕਾਂ ਨੂੰ ਦੱਸ ਦੇਵਾਂ, ਉਸ ਸਮੇਂ ਵੀ ਭੈਣ ਨੇ ਸਾਨੂੰ ਸਾਡੇ ਧਿਆਨ 'ਚ ਮਾਮਲਾ ਲਿਆਂਦਾ ਸੀ ਕਿ ਇਸ ਤਰ੍ਹਾਂ ਹੋਇਆ। ਉਸ ਤੋਂ ਬਾਅਦ ਜਿਹੜਾ ਹੁਣ ਇਹ ਪਰਚਾ ਦਰਜ ਹੋਇਆ ਥਾਣਾ ਸਦਰ ਫਰੀਦਕੋਟ ਦੇ ਵਿੱਚ ਇਹ ਪਰਚਾ ਦਰਜ ਹੋਇਆ, ਤੁਸੀਂ ਸੰਤੁਸ਼ਟ ਹੋ ਇਸ ਪਰਚੇ ਤੋਂ ਕਿ ਪੁਲਿਸ ਨੇ ਸਹੀ ਕਾਰਵਾਈ ਕੀਤੀ ਹੈ?
ਹਾਂਜੀ, ਕਾਰਵਾਈ ਕੀਤੀ ਆ ਪੁਲਿਸ ਨੇ, ਲੇਕਿਨ ਇਹਨਾਂ ਨੇ ਸਾਰੇ ਦੋਸ਼ੀਆਂ ਨੂੰ ਨਹੀਂ ਵਿੱਚ ਪਾਇਆ ਹੈਗਾ ਪਰਚੇ ਦੇ ਵਿੱਚ, ਜਿੱਦਾਂ ਕਿ ਬਣਦਾ ਸੀਗਾ। ਤਾਈ ਪਰਵਿੰਦਰ ਕੌਰ, ਤਾਇਆ ਜੀ ਕਸ਼ਮੀਰ ਸਿੰਘ, ਉਹਨਾਂ ਦਾ ਪੂਰਾ ਇਨਵੋਲਵਮੈਂਟ ਸੀ ਮੇਰੀ ਜ਼ਿੰਦਗੀ ਖਰਾਬ ਕਰਨ ਦੇ ਵਿੱਚ, ਕਿਉਂਕਿ ਮੈਂ ਇੱਕ ਸਾਂਝੇ ਪਰਿਵਾਰ ਵਿੱਚ ਵਿਆਹੀ ਗਈ ਹਾਂ, ਸਾਡੀ ਜੁਆਇੰਟ ਫੈਮਿਲੀ ਸੀ ਤੇ ਸਾਰਾ ਪਰਿਵਾਰ ਹੀ ਰਲ ਮਿਲ ਕੇ ਮੈਨੂੰ ਟੌਰਚਰ ਕਰਦੇ ਸੀ। ਬਾਕੀ ਰਹੀ ਗੱਲ ਇਹਨਾਂ ਨੇ ਮੇਰੇ ਜੇਠ ਗੁਰਸੇਵਕ ਸਿੰਘ, ਜੋ ਉਹਨੇ ਮੇਰੇ ਨਾਲ ਜ਼ਬਰਦਸਤੀ ਕੀਤੀ, ਮੇਰੇ ਐਲੀਗੇਸ਼ਨ ਸੀ ਉਹਨਾਂ ਤੇ, ਮੇਰੇ ਕੋਲ ਪ੍ਰੂਫ ਵੀ ਸੀਗੇ। ਹਾਂਜੀ,
ਉਸ ਤੇ ਕਾਰਵਾਈ ਨਹੀਂ ਕੀਤੀ ਗਈ।
ਹਾਂਜੀ, ਉਸ ਦੇ ਬਾਵਜੂਦ ਵੀ ਇਹਨਾਂ ਨੇ ਉਹਨੂੰ ਬਾਹਰ ਕੱਢ ਦਿੱਤਾ ਗਿਆ, ਉੱਤੇ ਕੋਈ ਕਾਰਵਾਈ ਨਹੀਂ ਹੋਈ।
ਜੀ, ਤੇ ਅੱਜ ਹੁਣ ਤੁਸੀਂ ਮੀਡੀਆ, ਤੁਹਾਡੀ ਆਵਾਜ਼ ਹੈ ਜਿਹੜੀ ਲੋਕ ਸੁਣ ਰਹੇ ਆ, ਲੋਕਾਂ ਤੱਕ ਪਹੁੰਚ ਰਹੀ ਹੈ।
ਅਸੀਂ ਕਿਉਂਕਿ ਪ੍ਰਾਈਵੇਸੀ ਹੁੰਦੀ ਹੈ ਇੱਕ, ਇਸ ਕਰਕੇ ਅਸੀਂ ਜਿਹੜੀ ਵੀਡੀਓ ਦੀ ਬਜਾਏ ਫੋਨ ਤੇ ਗੱਲ ਕਰਨੀ ਵਾਜਬ ਸਮਝੀ। ਤੇ ਤੁਸੀਂ ਹੁਣ ਕੀ ਮੰਗ ਕਰਦੇ ਹੋ, ਸਰਕਾਰ ਤੋਂ ਕੀ ਮੰਗ ਕਰਦੇ ਹੋ?
ਮੈਂ ਇਹੀ ਮੰਗ ਕਰਦੀ ਹਾਂ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ। ਜਿੱਦਾਂ ਕਿ ਲੋਕ ਵਿਦੇਸ਼ ਦੇ ਨਾਂ ਤੇ ਕੁੜੀਆਂ ਦੀ ਜ਼ਿੰਦਗੀ ਖਰਾਬ ਕਰ ਰਹੇ ਆ, ਠੱਗੀ ਮਾਰਦੇ ਵਿਆਹ ਕਰਕੇ ਉਹਨਾਂ ਨੂੰ ਇੱਥੇ ਹੀ ਛੱਡ ਜਾਂਦੇ ਆ। ਨਾ ਉਹ ਵਿਆਹਿਆਂ ਵਿੱਚ ਰਹਿੰਦੀਆਂ, ਨਾ ਕੁਆਰਿਆਂ ਵਿੱਚ ਰਹਿੰਦੀਆਂ, ਉਹਨਾਂ ਦੀ ਜ਼ਿੰਦਗੀ ਬਿਲਕੁਲ ਖਰਾਬ ਹੋ ਜਾਂਦੀ ਆ। ਬਾਕੀ ਦੂਸਰਾ ਉਹਨਾਂ ਦੇ ਵਿਆਹ ਦਾ ਨਾਂ ਦਾ ਇੱਕ ਧੱਬਾ ਲੱਗ ਜਾਂਦਾ ਏ ਕਿ ਨਾ ਤਾਂ ਉਹਨਾਂ ਦੀ ਜ਼ਿੰਦਗੀ, ਮਤਲਬ ਕਿ ਉਹ ਕੋਈ ਜੋਬ ਕਰਨ ਜੋਗੀਆਂ ਰਹਿੰਦੀਆਂ ਵੀ ਘਰੋਂ ਬਾਹਰ ਨਿਕਲਦੀਆਂ ਤਾਂ ਵੀ ਲੋਕ ਉਹਨਾਂ ਨੂੰ ਬੁਰੀ ਨਜ਼ਰ ਨਾਲ ਦੇਖਦੇ ਆ। ਆਪਣਾ ਸਮਾਜ ਹੀ ਐਵੇਂ ਦਾ ਹੈਗਾ ਕਿ ਇਕੱਲੀ ਔਰਤ ਨੂੰ।
ਬਿਲਕੁਲ, ਆਪਣੀ ਲਾਈਫ ਅੱਗੇ ਵੀ ਨਹੀਂ ਮੂਵ ਔਨ ਕਰ ਸਕਦੇ।
ਹਾਂਜੀ। ਹਾਂਜੀ।
ਜੀ। ਸੋ ਭੈਣ, ਬੜੀ ਦੁਖਦਾਈ ਤੁਹਾਡੀ ਸਾਰੀ ਗੱਲ ਸੁਣ ਕੇ ਬੜਾ ਦੁੱਖ ਹੋਇਆ ਕਿ ਸਾਡਾ ਸਮਾਜ ਅੱਜ ਵੀ ਅਸੀਂ ਕਹਿੰਦੇ ਹਾਂ ਕਿ ਅਸੀਂ ਬਹੁਤ ਵਿਕਸਿਤ ਦੇਸ਼ਾਂ ਦੇ ਵਿੱਚ ਆਉਂਦੇ ਹਾਂ, ਬਹੁਤ ਵਿਕਾਸ ਕੀਤਾ, ਪਰ ਸਾਡੀ ਸੋਚ ਹੈ ਜਿਹੜੀ ਬੜੀ ਤੰਗ ਸੋਚ ਹੈ। ਅੱਜ ਵੀ ਦਾਜ ਦਹੇਜ ਲਈ ਕੁੱਟਮਾਰ ਕੀਤੀ ਜਾਂਦੀ ਹੈ। ਤੁਸੀਂ ਫੋਟੋ ਭੇਜੀਆਂ ਕੁਛ, ਉਹ ਜਿਹੜੇ ਫੋਟੋ ਨਿਸ਼ਾਨ ਹੈ ਜਿਹੜੇ, ਉਹ ਕੁੱਟਮਾਰ ਤੁਹਾਡੇ ਪਤੀ ਵੱਲੋਂ ਕੀਤੇ ਗਏ ਆ?
ਹਾਂਜੀ, ਮੇਰੇ ਹਸਬੈਂਡ, ਤਾਇਆ ਤਾਈ ਐਂਡ ਮੇਰੀ ਸੱਸ ਵੱਲੋਂ ਕੀਤੇ ਗਏ।
ਕੀਤੇ ਗਏ ਜੀ।
ਹਾਂਜੀ।
ਸੋ ਉਮੀਦ ਕਰਦੇ ਹਾਂ ਜੀ ਕਿ ਪ੍ਰਸ਼ਾਸਨ ਹੈ, ਸਰਕਾਰ, ਤੁਹਾਡੀ ਆਵਾਜ਼ ਹੈ ਜਿਹੜੀ ਸਰਕਾਰ ਤੱਕ ਜ਼ਰੂਰ ਪਹੁੰਚੇਗੀ ਤੇ ਤੁਹਾਨੂੰ ਜਿਹੜਾ ਤੁਹਾਡਾ ਬਣਦਾ ਇਨਸਾਫ ਹੈ ਜਿਹੜਾ ਜ਼ਰੂਰ ਮਿਲੇਗਾ, ਬਣਦਾ ਹੱਕ ਮਿਲੇਗਾ। ਸੋ ਭੈਣ ਹਰਿੰਦਰ ਕੌਰ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਸੀਂ ਹੌਸਲਾ ਕੀਤਾ ਹੈ ਆਪਣੀ ਸਾਰੀ ਕਹਾਣੀ ਰੱਖਣ ਦਾ, ਕਿਉਂਕਿ ਬਹੁਤ ਘੱਟ ਕੁੜੀਆਂ ਨੇ ਜਿਹੜੀਆਂ ਇੰਨੀ ਹਿੰਮਤ ਕਰ ਪਾਉਂਦੀਆਂ। ਤੁਸੀਂ ਫਿਰ ਵੀ ਹਿੰਮਤ ਕੀਤੀ ਹੈ, ਮੈਂ ਦਾਦ ਦਿੰਦਾ ਔਰ ਉਮੀਦ ਕਰਦਾ ਕਿ ਤੁਹਾਨੂੰ ਤੁਹਾਡਾ ਹੱਕ ਮਿਲੇ। ਬਹੁਤ ਧੰਨਵਾਦ ਜੀ।
Thank you, thank you.
Sir, Chamkaur Singh ASI ਬੋਲ ਰਹੇ ਜੀ ਥਾਣਾ ਸਦਰ ਫਰੀਦਕੋਟ ਤੋਂ।
ਸਤਿ ਸ਼੍ਰੀ ਅਕਾਲ ਜੀ। ਹਾਂਜੀ। ਹਾਂਜੀ।
ਸਰ, ਮੈਂ ਪੱਤਰਕਾਰ ਪ੍ਰਦੀਪ ਸਿੰਘ ਢਿੱਲੋਂ ਬੋਲ ਰਿਹਾ ਜੀ Real Fact News ਤੋਂ।
ਦੱਸੋ ਜੀ ਢਿੱਲੋਂ ਸਾਹਿਬ।
ਸਰ, ਇੱਕ ਪਿਛਲੇ ਦਿਨੀ ਪਿੰਡ ਝਾੜੀਵਾਲਾ ਤੋਂ ਜਿਹੜਾ ਥਾਣਾ ਸਦਰ ਫਰੀਦਕੋਟ 'ਚ ਪਰਚਾ ਦਰਜ ਹੋਇਆ ਹੈ ਗੁਰਪ੍ਰੀਤ ਸਿੰਘ ਵੜਿੰਗ ਤੇ ਉਹਨਾਂ ਦੇ ਮਾਤਾ ਲਖਵਿੰਦਰ ਕੌਰ ਦੇ ਖਿਲਾਫ।
ਹਾਂਜੀ। ਹਾਂਜੀ ਹਾਂਜੀ।
ਤੇ ਉਸ ਸੰਬੰਧੀ ਕਿਉਂਕਿ ਉਹ ਮਾਮਲਾ ਸਾਡੇ ਕੋਲ ਆਇਆ, ਉਹ ਭੈਣ ਜਿਨ੍ਹਾਂ ਨੇ ਮਤਲਬ ਜਿਨ੍ਹਾਂ ਦੀ ਸ਼ਿਕਾਇਤ ਤੇ ਪਰਚਾ ਦਰਜ ਹੋਇਆ ਤੇ ਉਹਨਾਂ ਨੇ ਸਾਡੇ ਨਾਲ ਫੋਨ ਤੇ ਗੱਲਬਾਤ ਕੀਤੀ, ਆਪਦੀ ਸਾਰੀ ਦਾਸਤਾਨ ਹੈ ਜਿਹੜੀ ਦੱਸੀ ਹੈ। ਤੇ ਅਸੀਂ ਇਸ ਸੰਬੰਧੀ ਜਾਣਨਾ ਚਾਹੁੰਦੇ ਹਾਂ ਜੀ, ਇਹ ਕਿਹੜੀ ਕਿਹੜੀ ਧਾਰਾ ਦੇ ਤਹਿਤ ਇਹ ਪਰਚਾ ਦਰਜ ਕੀਤਾ ਗਿਆ ਹੈ ਜੀ?
ਯਾਰ 498 ਚ ਆ।
ਜੀ।
ਹਾਂਜੀ, 498 ਦਾ ਇਹਨਾਂ ਦੋਨਾਂ ਖਿਲਾਫ ਆ ਪਰਚਾ ਜੀ ਦਰਜ, ਮੁੰਡੇ ਮੁੰਡੇ ਖਿਲਾਫ ਤੇ ਉਹਨਾਂ ਦੀ ਮਾਤਾ ਦੇ ਖਿਲਾਫ।
ਜੀ।
ਜੀ, ਤੇ ਇਹਦੇ ਵਿੱਚ ਕੋਈ ਗ੍ਰਿਫਤਾਰੀ ਵੀ ਹੋਈ ਹੈ ਜੀ?
ਨਹੀਂ ਨਹੀਂ ਜੀ, ਰੇਡ ਕੀਤੇ ਸੀਗੇ, ਇਹਨਾਂ ਨੂੰ ਨੋਟਿਸ ਦੇ ਕੇ ਤੇ ਇਹਨਾਂ ਦੀ ਗ੍ਰਿਫਤਾਰੀ ਕਰਾਂਗੇ ਜੀ। ਮੁੰਡਾ ਤਾਂ ਬਾਹਰ ਹੀ ਹੈ ਜੀ ਅਮਰੀਕਾ 'ਚ।
ਜੀ, ਤੇ ਇੱਕ ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਉਹਨਾਂ ਨੇ ਦਰਖਾਸਤ ਦੇ ਵਿੱਚ ਕੁਝ ਹੋਰ ਵੀ ਜਿਹੜੇ ਨਾਮ ਲਿਖਾਏ ਸੀ, ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਉਹਨਾਂ ਤੇ ਮਾਮਲਾ ਨਹੀਂ ਕੀਤਾ ਗਿਆ, ਇੱਕ ਕੋਈ ਜ਼ਬਰਦਸਤੀ ਦਾ ਵੀ ਉਹ ਕਹਿੰਦੇ ਸੀ ਮੇਰੇ ਨਾਲ ਜ਼ੋਰ ਜ਼ਬਰਦਸਤੀ ਕੀਤੀ ਗਈ, ਤੇ ਉਸ ਸੰਬੰਧੀ ਉਹ ਕਹਿੰਦੇ ਵੀ ਪੁਲਿਸ ਨੇ ਕਾਰਵਾਈ ਨਹੀਂ ਕੀਤੀ।
ਹਾਂ, ਉਹ ਬਾਈ ਉਹ ਨਹੀਂ, ਉਹ ਤਾਂ ਇਨਕੁਆਇਰੀ ਕੀਤੀ ਅਫਸਰਾਂ ਨੇ, ਉਹ ਦੱਸ ਸਕਦੇ ਆ। ਮੈਥੋਂ ਤਾਂ ਜਿਹੜਾ ਮੁਕੱਦਮਾ ਦਰਜ ਹੋਇਆ।
ਜੀ।
ਹਾਂਜੀ।
ਬਹੁਤ ਧੰਨਵਾਦ ਜੀ, thank you.